ਮੈਂ ਤੁਹਾਡਾ ਆਪਣਾ ਤਵਨਿੰਦਰ ਪਨੇਸਰ। ਜੇ ਗੱਲ ਕਰੀਏ ਹੜਤਾਲ ਦੀ, ਮੋਦੀ ਸਰਕਾਰ ਨੇ ਜਿਹੜੇ ਟਰੱਕ ਡਰਾਈਵਰਾਂ ਖਿਲਾਫ ਕਾਨੂੰਨ ਪਾਸ ਕੀਤੇ ਨੇ, ਉਸ ਸੰਬੰਧ ਦੇ ਵਿੱਚ ਹੜਤਾਲ ਤਾਂ ਜਾਰੀ ਹੈ। ਚਾਹੇ ਐਲਾਨ ਹੋ ਗਿਆ ਹੜਤਾਲ ਖਤਮ ਕਰਨ ਦਾ ਤੇ ਇੱਕ ਮਹੀਨੇ ਦਾ ਸਮਾਂ ਜਿਹੜਾ ਹੈਗਾ ਐਸੋਸੀਏਸ਼ਨਾਂ ਨੇ ਸਰਕਾਰ ਨੂੰ ਦੇ ਦਿੱਤਾ ਕਾਨੂੰਨ ਵਾਪਸ ਲੈਣ ਲਈ, ਪਰ ਹੱਲੇ ਇਹ ਕਿੰਨਾ ਕੁ ਸਿਰੇ ਚੜ੍ਹਦਾ, ਕਿੱਥੇ ਤੱਕ ਤਾਲਮੇਲ ਬੈਠਦਾ ਇਹਨਾਂ ਦੀ ਮੀਟਿੰਗ ਦਾ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਜਿੱਥੇ ਦੋ ਤਰੀਕ ਨੂੰ ਪੈਟਰੋਲ ਪੰਪਾਂ ਦੇ ਉੱਤੇ ਰਸ਼ ਲੱਗਿਆ ਰਿਹਾ, ਕਿਸੇ ਕਿਸੇ ਨੂੰ ਤੇਲ ਮਿਲਿਆ, ਕਿਸੇ ਕਿਸੇ ਨੂੰ ਤੇਲ ਨਹੀਂ ਮਿਲਿਆ, ਉੱਥੇ ਤਿੰਨ ਜਨਵਰੀ ਦੋ ਹਜ਼ਾਰ ਚੌਵੀ ਨੂੰ ਵੀ ਪੈਟਰੋਲ ਪੰਪਾਂ ਦੇ ਉੱਤੇ ਇਹੀ ਹਾਲ ਰਿਹਾ। ਪੈਟਰੋਲ ਪੰਪਾਂ ਦੇ ਦਰਵਾਜ਼ੇ ਤਾਂ ਬੰਦ ਸੀਗੇ ਮੂਹਰੇ ਬੈਰੀਕੇਡ ਲਗਾ ਕੇ, ਪਰ ਪੈਟਰੋਲ ਪੰਪਾਂ ਦੇ ਬਾਹਰ ਗੱਡੀਆਂ ਵਾਲੇ, ਮੋਟਰਸਾਈਕਲਾਂ ਵਾਲੇ ਖੜੇ ਆਮ ਹੀ ਦਿਖੇ। ਜੇ ਗੱਲ ਕਰੀਏ ਪੈਟਰੋਲ ਤਿੰਨ ਤਰੀਕ ਨੂੰ ਮਿਲਿਆ ਕਿੱਥੇ ਜਾਂ ਕਿੱਥੇ ਨਹੀਂ ਮਿਲਿਆ, ਮੈਂ ਬੀਆਰਐਸ ਨਗਰ ਤੋਂ ਰਾਏਕੋਟ ਨੂੰ ਤੁਰਿਆ ਤਾਂ ਰਸਤੇ ਦੇ ਵਿੱਚ ਪੱਖੋਵਾਲ ਰੋਡ ਦੇ ਉੱਤੇ ਜਿੰਨੇ ਵੀ ਪੈਟਰੋਲ ਪੰਪ ਆਉਂਦੇ ਨੇ ਸਾਰੇ ਬੰਦ ਸੀਗੇ, ਪਰ ਇੱਕ ਪੈਟਰੋਲ ਪੰਪ ਨਵਾਂ ਖੁੱਲਿਆ ਪਿੰਡ ਜੱਸੋਵਾਲ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਪੈਟਰੋਲ ਪੰਪ ਦੇ ਨਾਮ ਦੇ ਉੱਤੇ। ਉਹਨਾਂ ਕੋਲੇ ਤੇਲ ਰੈਗੂਲਰ ਦੀ ਤਰ੍ਹਾਂ ਮਿਲ ਰਿਹਾ ਸੀਗਾ, ਮੈਂ ਵੀ ਤੇਲ ਉੱਥੋਂ ਹੀ ਪਵਾਇਆ। ਬਾਕੀ ਸਾਰੇ ਪੰਪਾਂ ਦੇ ਉੱਤੇ ਤੇਲ ਬੰਦ ਰਿਹਾ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗੱਡੀ ਇਹ ਲੀਹ ਤੋਂ ਉਤਰ ਗਈ, ਇਹ ਕਿਸ ਤਰ੍ਹਾਂ ਲੀਹ ਦੇ ਉੱਤੇ ਆਰਾਮ ਨਾਲ ਚੜ੍ਹਦੀ ਹੈ, ਕਦੋਂ ਤੱਕ ਪੈਟਰੋਲ ਡੀਜ਼ਲ ਨਾਰਮਲ ਤਰੀਕੇ ਨਾਲ ਮਿਲਣਾ ਸ਼ੁਰੂ ਹੁੰਦਾ ਹੈ।